ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਆ 16 ਜੁਲਾਈ। 16 ਜੁਲਾਈ ਦਾ ਮਾਹੌਲ ਥੋੜਾ ਗੜਬੜੀ ਹੈਗਾ। ਪਹਿਲਾਂ ਆਪਾਂ ਸ਼ੁਰੂ ਕਰਦੇ ਆਂਗੇ ਨਾਥੀਆਣਾ ਤੋਂ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਇੱਕ ਨਾਥੀਆਣਾ, ਉੱਥੇ ਤਕਰੀਬਨ 250-300 ਕਿੱਲਾ ਡੁੱਬ ਚੁੱਕਿਆ ਝੋਨੇ ਦਾ। ਆਹ ਵੀਡੀਓ ਉੱਥੋਂ ਦੀ ਹੈਗੀ। ਨਾਥੀਆਣਾ ਪਿੰਡ ਆ ਬਠਿੰਡਾ ਜ਼ਿਲ੍ਹੇ 'ਚ, ਮੇਰਾ ਬਠਿੰਡਾ ਜ਼ਿਲ੍ਹਾ ਹੈਗਾ। ਉੱਥੇ 250-300 ਏਕੜ ਜ਼ਮੀਨ ਬਿਲਕੁਲ ਡੁੱਬ ਚੁੱਕੀ ਆ। ਪਹਿਲਾਂ 17 ਦੇ ਵਿੱਚ ਡੁੱਬੀ, ਫਿਰ 22 ਦੇ ਵਿੱਚ ਡੁੱਬੀ। ਮਤਲਬ ਕੀ ਆ, 1-2 ਸਾਲ ਛੱਡ ਕੇ 2-4 ਸਾਲਾਂ ਬਾਅਦ ਉੱਥੇ ਫਸਲ ਮਾਰੀ ਜਾਂਦੀ ਹੈਗੀ। ਇੰਨਾ ਨੀਵਾਂ ਏਰੀਆ ਉਹ। ਆ ਦੇਖੋ ਹੁਣ ਇਹ ਨਾਥੀਆਣਾ ਪਿੰਡ ਦੀ ਆ, ਬਠਿੰਡਾ ਜ਼ਿਲ੍ਹਾ ਗਾ। ਇਹ ਤਾਂ ਪੰਜਾਬ ਦੇ ਵਿੱਚ ਨੁਕਸਾਨ ਹੋ ਰਿਹਾ ਹੈਗਾ। ਹੁਣ ਆਪਾਂ ਚੱਲਦੇ ਹਾਂ ਹਿਮਾਚਲ। ਹਿਮਾਚਲ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਬਾਰਿਸ਼ ਹੋ ਰਹੀ ਹੈਗੀ, ਖਾਸ ਕਰਕੇ ਮੰਡੀ, ਮਨਾਲੀ ਉਸ ਪਾਸੇ ਉਧਰ ਬਾਰਿਸ਼ ਬਹੁਤ ਜ਼ਿਆਦਾ ਆ। ਉਹਦਾ ਕਾਰਨ ਜਿਹੜੇ ਡੈਮ ਨੇਗੇ ਭਾਖੜਾ ਜਿਵੇਂ ਹੋਰ, ਇਹ ਸਾਰੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈਗਾ। ਇੱਕ ਆਪਣੇ ਮਨ ਦੇ ਵਿੱਚ ਵਹਿਮ ਹੈਗਾ, ਹਰ ਇੱਕ ਨੂੰ ਪਤਾ ਵੀ ਸਤਲੁਜ ਦੇ ਉੱਤੇ ਭਾਖੜਾ ਡੈਮ ਬਣਿਆ ਹੋਇਆ ਹੈਗਾ। ਹਰ ਇੱਕ ਬੰਦਾ ਇਹੀ ਸੋਚਦਾ ਵੀ ਸਤਲੁਜ ਦੇ ਉੱਪਰ ਭਾਖੜਾ ਡੈਮ ਬਣਿਆ ਹੋਇਆ ਹੈਗਾ, ਉਹੀ ਡੈਮ ਹੈਗਾ। ਨਹੀਂ ਮਿੱਤਰੋ, ਮੈਂ 2023 ਤੋਂ ਕਹਿੰਦਾ ਹੁਣਾ, ਸਤਲੁਜ ਦੇ ਉੱਪਰ ਹਰ 50 ਕਿਲੋਮੀਟਰ ਬਾਅਦ ਡੈਮ ਬਣਿਆ ਹੋਇਆ ਹੈਗਾ। ਸਤਲੁਜ ਦੇ ਉੱਪਰ ਭਾਖੜਾ ਤੋਂ ਲੈ ਕੇ ਚਿੱਤਕੁਲ, ਜਿੱਥੇ ਲਾਹੌਲ ਸਪੀਤੀ ਆ, ਉੱਥੋਂ ਤੱਕ ਜਿੱਥੋਂ ਇਹ ਤੁਰਦਾ ਸਤਲੁਜ, ਚਾਈਨਾ ਦੇ ਵਿੱਚੋਂ ਨਿਕਲਣ ਸਾਰ ਡੈਮ ਬਣੇ ਹੋਏ ਹੈਗੇ। ਹਰ 50 ਕਿਲੋਮੀਟਰ ਬਾਅਦ ਡੈਮ ਤਾਂ ਮੈਂ ਦੇਖੇ ਆ। 2023 ਗਿਆ ਮੈਂ ਉਦੋਂ ਦੇਖੇ, 24 ਗਿਆ ਉਦੋਂ ਦੇਖੇ, ਹੁਣ 25 ਚੱਲਦਾ, ਹੁਣ ਤਾਂ ਹੋਰ ਉੱਥੇ ਦੋ ਚਾਰ ਬਣਾਤੇ ਹੋਣੇ ਆਗੇ। ਹਰ 50 ਕਿਲੋਮੀਟਰ ਬਾਅਦ ਡੈਮ ਆ। ਤੇ ਉਹਨਾਂ ਡੈਮਾਂ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਪਾਣੀ ਭਰਦੇ ਜਾਂਦੇ ਹੈਗੇ। ਜਦੋਂ ਉਹਨਾਂ ਦਾ ਪੱਧਰ ਵੱਧ ਜਾਂਦਾ ਹੈਗਾ, ਫਿਰ ਇਹ ਕਹਿ ਦਿੰਦੇ ਅਸੀਂ ਪਾਣੀ ਛੱਡਣਾ ਗਾ। ਹੁਣ ਵੀ ਇਹੀ ਹੋਇਆ। ਅੱਜ ਵੀ ਮੈਂ 2023 ਦੇ ਵਿੱਚ ਇੱਕ ਸ਼ਾਰਟ ਪਾਇਆ ਸੀ ਇਸੇ ਗੱਲ ਤੇ ਵੀ ਪਹਿਲਾਂ ਇਹਨੂੰ ਭਰੀ ਜਾਂਦੇ ਆ, ਬਾਅਦ ਚ ਕਹਿੰਦਾ ਛੱਡਣਾ। ਅੱਜ ਉਸੇ ਥਾਂ ਪਹੁੰਚ ਗਏ। ਅੱਜ 25 ਦੇ ਵਿੱਚ ਇਹਨਾਂ ਨੇ ਆਹ ਦੇਖੋ, ਆਹ ਡੈਮ ਹੈਗਾ ਨਾ, ਇਹਨੂੰ ਹੁਣ ਇਸ ਵਕਤ ਭਰੀ ਬੈਠੇ ਆ ਇਹ। ਹੁਣ ਇਹਦੇ ਵਿੱਚੋਂ ਪਾਣੀ ਰਿਲੀਜ਼ ਕੀਤਾ ਗਾ, ਇਹਦੇ ਵਿੱਚੋਂ ਪਾਣੀ ਛੱਡਤਾ। ਹੁਣ ਇਹਨੇ ਜਾ ਕੇ ਭਾਖੜਾ ਦਾ ਪੱਧਰ ਵਧਾਉਣਾ ਗਾ। ਭਾਖੜਾ ਦਾ ਪੱਧਰ ਪਹਿਲਾਂ ਹੀ ਖਤਰੇ ਦੇ ਨਿਸ਼ਾਨ ਦੇ ਨੇੜੇ ਲੱਗ ਚੁੱਕਿਆ ਹੈਗਾ। ਉਹਦੇ ਵਿੱਚੋਂ ਪਹਿਲਾਂ ਹੀ ਪਾਣੀ ਛੱਡਣ ਨੂੰ ਤਿਆਰ ਨੇ, ਪਹਿਲਾਂ ਹੀ ਲੱਗ ਚੁੱਕਿਆ, ਛੱਡ ਚੁੱਕਿਆ ਪਾਣੀ। ਹੁਣ ਇਹ ਉੱਥੇ ਜਾ ਕੇ ਹੋਰ ਵਧਾ ਦੂਗਾ। ਮੇਰਾ ਕਹਿਣ ਤੋਂ ਭਾਵ ਕੀ ਆ, ਜਿਹੜੇ ਪਾਸੇ pong dam ਹੈਗਾ ਉਸ ਪਾਸੇ ਖਤਰੇ ਦਾ ਨਿਸ਼ਾਨ ਹੈਗਾ, ਬਣਿਆ ਰਿਹਾ ਤੇ ਬਣਿਆ ਰਹੂਗਾ। ਅੱਗੇ ਵੀ ਇਹੀ ਹਾਲ ਹੋਣਾਗਾ। ਹੁਣ ਉਹ ਤਾਂ ਤਿਆਰੀਆਂ ਚੱਲਦੀਆਂ ਗੀਆਂ, ਜਿਹੜੀਆਂ ਆਪਣੀਆਂ ਟੀਮਾਂ ਵਗੈਰਾ ਹੁੰਦੀਆਂ ਉਹਨਾਂ ਦੀਆਂ, ਉਹ ਆ ਗਈਆਂ। ਉਹ ਕੀ ਕਰਨਗੀਆਂ? ਲੋਕਾਂ ਨੂੰ ਬਿਨਾਂ ਗੱਲ ਤੋਂ ਮਾਰ ਦੇਣਗੇ। ਮੈਂ ਤਾਂ ਇਹੀ ਗੱਲ ਕਹਿਣਾ ਵੀ ਲੋਕਾਂ ਨੂੰ ਹਜੇ ਵੀ ਪਾਣੀ ਪਿੱਛੇ ਤੋਂ ਆ ਰਿਹਾ ਹੈਗਾ, ਘੱਟ ਹੈਗਾ, ਅੱਗੇ ਪਾਣੀ ਛਡਵਾ ਲਓ। ਇਹ ਤਾਂ ਨਹੀਂ ਛੱਡਦੇ, ਇਹਨਾਂ ਨੂੰ ਤਾਂ ਸਾਲ ਭਰ ਇਹਨਾਂ ਨੇ ਤਾਂ ਆਪਦੀਆਂ ਟਰਬਾਈਨਾਂ ਘੁਮਾਉਣੀਆਂ ਹੁੰਦੀਆਂ, ਇਹ ਤਾਂ ਨਹੀਂ ਪਾਣੀ ਰਿਲੀਜ਼ ਕਰਦੇ, ਇਹ ਨਹੀਂ ਛੱਡਦੇ ਛੁੱਡਦੇ। ਤੁਸੀਂ ਇਹਨਾਂ ਤੋਂ ਪਾਣੀ ਛਡਵਾ ਲਓ, ਥੋੜ੍ਹਾ ਥੋੜ੍ਹਾ ਛਡਵਾ ਲਓ। ਇਹ ਤਾਂ ਆਪਣੇ ਪਿੰਡਾਂ ਦੇ ਵਿੱਚ ਆਮ ਆਪਣੇ ਸਾਰੇ ਬੰਦਿਆਂ ਨੂੰ ਪਤਾ ਹੁੰਦਾ, ਜਦੋਂ ਖਾਲ ਚੜ੍ਹਦਾ ਆਪਾਂ ਪਾਣੀ ਛਡਵਾਉਣੇ ਆ ਨਾ, ਉਸ ਤਰ੍ਹਾਂ ਪਾਣੀ ਛਡਵਾ ਲਓ। ਇਹ ਨਹੀਂ ਛੱਡਦੇ ਛੁੱਡਦੇ। ਇਹਨਾਂ ਤੋਂ ਧਰਨੇ ਧੁਰਨੇ ਦੇ ਕੇ ਇਹਨਾਂ ਤੋਂ ਪਾਣੀ ਛਡਵਾ ਲਓ, ਸੌਖਾ ਹੋ ਜਾਊਗਾ। ਨਹੀਂ ਫਿਰ ਹੁਣ ਤਾਹਾਂ ਤੋਂ ਜਦੋਂ ਪਾਣੀ ਆਈ ਜਾਂਦਾ, ਆਈ ਜਾਂਦਾ, ਫਿਰ ਇਹ ਉਦੋਂ ਛੱਡਣਗੇ, ਉਦੋਂ ਫਿਰ ਇਹ ਡੁਬਾਉਣਗੇ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ ਛੋਟੀ ਜੀ, ਚਨਾਬ ਦਰਿਆ ਹੈਗਾ ਨਾ ਆਪਣਾ ਕਸ਼ਮੀਰ ਦੇ ਵਿੱਚ, ਉਹਦੇ ਤੇ ਦੋ ਡੈਮ ਬਣੇ ਹੋਏ ਹੈਗੇ। ਸਰਚ ਕਰੋ ਦੋ ਡੈਮ, ਮੈਂ ਨਾਂ ਨਹੀਂ ਦੱਸਦਾ, ਚਲੋ ਤੁਸੀਂ ਸਰਚ ਕਰੋ। ਦੋ ਡੈਮ ਬਣੇ ਹੋਏ ਆ। ਪਾਕਿਸਤਾਨ ਨੇ ਉਹਨਾਂ ਦਾ ਜਿਹੜਾ ਲੈਵਲ ਆ ਨਾ ਬਣਾਉਣ ਦਾ, ਮਤਲਬ ਜਿਹੜੀ ਉਹਦੀ ਬਣਾਵਟ ਆ, ਉਹ ਛੋਟੀ ਰੱਖਣ ਦਿੱਤੀ ਆ।
ਵਰਲਡ ਬੈਂਕ ਕੋਲ ਚਲਾ ਗਿਆ ਸੀ, ਉਹਨਾਂ ਨੇ ਸ਼ਿਕਾਇਤ ਕੀਤੀ ਸੀ। ਉਹ ਡੈਮ ਇੱਕ ਛੋਟੇ ਛੋਟੇ ਡੈਮ ਬਣੇ ਹੋਏ ਆ, ਉਹਦੇ ਵਿੱਚ ਪਾਣੀ ਨਹੀਂ ਸਟੋਰ ਕਰ ਸਕਦੇ, ਕਿਉਂਕਿ ਪਾਕਿਸਤਾਨ ਨੂੰ ਪਤਾ ਸੀ ਵੀ ਜੇ ਇਹ 'ਚ ਪਾਣੀ ਸਟੋਰ ਕਰਨਗੇ ਤਾਂ ਕੱਲ੍ਹ ਨੂੰ ਮੈਨੂੰ ਹੀ ਸਮੱਸਿਆ ਆਊਗੀ, ਮੈਨੂੰ ਹੀ ਡੁਬੋਣਗੇ। ਉਹਨੇ ਇਤਰਾਜ਼ ਜਤਾਇਆ ਸੀ, ਉਹਨਾਂ ਨੇ ਡੈਮ ਵੱਡੇ ਬਣਾਉਣ ਨਹੀਂ ਦਿੱਤੇ ਸੀਗੇ। ਇਸ ਵਕਤ ਦੋਨੇ ਡੈਮ ਉਹ ਛੋਟੇ ਆ, ਤੁਸੀਂ ਸਰਚ ਕਰੋ ਹੁਣ, ਚਨਾਬ ਦਰਿਆ ਤੇ ਬਣੇ ਹੋਏ ਆ ਕਿ ਪਾਕਿਸਤਾਨ ਨੇ ਕਿਉਂ ਛੋਟੇ ਕਰਵਾਏ ਸੀ, ਸਾਰਾ ਪੜ੍ਹੋ ਗੂਗਲ ਤੇ ਜਾ ਕੇ। ਮੈਂ ਤਾਂ ਨਹੀਂ ਫਿਰ ਤੁਹਾਨੂੰ ਇੱਕ ਆਉਣ ਵਾਲੇ ਦਿਨਾਂ 'ਚ ਦੱਸ ਹੀ ਦੇਣਾ ਹੈਗਾ, ਤੁਸੀਂ ਹੁਣ ਸਰਚ ਕਰੋ। ਹੁਣ ਆਉਣੇ ਆਪਾਂ ਸਿਰਮੌਰ ਸੋਲਨ। ਸੋਲਨ ਸਿਰਮੌਰ ਲਗਾਤਾਰ ਬਾਰਿਸ਼ ਹੋ ਰਹੀ ਹੈ 24 ਘੰਟਿਆਂ ਦੀ, ਪਰ ਉਹ ਥੋੜ੍ਹੀ ਹੈਗੀ, ਅਲੱਗ-ਅਲੱਗ ਥਾਵਾਂ ਤੇ ਹੋ ਰਹੀ ਆ, ਕਿਤੇ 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 ਰੁਕ ਰੁਕ ਕੇ ਹੋ ਰਹੀ ਆ, ਉਹਦਾ ਪਾਣੀ ਤੁਰਿਆ ਨਹੀਂ ਹੈਗਾ। ਇੱਧਰ ਘੱਗਰ ਵਾਲੇ ਪਾਸੇ ਕੁਛ ਨਹੀਂ ਆਇਆ। ਆ ਦੇਖੋ, ਇਹ ਤਸਵੀਰ ਅੱਜ ਦੀ ਹੈ ਘੱਗਰ ਦੀ ਤਾਜ਼ੀ, ਮੈਂ ਖੁਦ ਰਿਕਾਰਡ ਕੀਤੀ ਵੀ ਆ। ਦੇਖੋ ਇਹੋ ਜਿਹਾ ਪਾਣੀ ਆ, ਇੰਨਾ ਕੁ ਚੱਲਦਾ ਗਾ। ਮੈਂ ਕੀ ਦੱਸਾਂ ਹੁਣ ਵੀ ਮਤਲਬ ਮੈਂ ਕਿਉਂ ਨਹੀਂ ਵੀਡੀਓ ਪਾਉਂਦਾ, ਕਿਉਂਕਿ ਪਾਣੀ ਤਾਂ ਹੈ ਨਹੀਂ ਇੱਥੇ, ਵੀਡੀਓ ਕਾਹਦੀ ਪਾਵਾਂ ਮੈਂ। ਘੱਗਰ ਦੇ ਵਿੱਚ ਪਾਣੀ ਬਿਲਕੁਲ ਨਹੀਂ ਹੈਗਾ, ਐਵੇਂ ਤੁਹਾਨੂੰ ਡਰਾਈ ਜਾਂਦੇ ਆ, ਕੁਛ ਨਹੀਂ ਹੈਗਾ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਸਤਲੁਜ ਬਿਆਸ ਚੜ੍ਹਿਆ ਹੋਇਆ ਪੂਰਾ, ਉਧਰਲੇ ਪਾਸੇ ਖਤਰੇ ਖਤਰੇ ਆ, ਹੁਸ਼ਿਆਰਪੁਰ ਫਾਜ਼ਿਲਕਾ ਉਧਰਲੇ ਪਾਸੇ ਖਤਰੇ ਹੀ ਖਤਰੇ ਆ। ਇੱਧਰ ਆਪਣੇ ਘੱਗਰ ਵਾਲੇ ਪਾਸੇ ਕੁਛ ਨਹੀਂ ਹੈਗਾ ਗਾ, ਬਿਲਕੁਲ ਨਾਰਮਲ ਆ। ਇੱਧਰਲੇ ਪਾਸੇ ਘੱਗਰ ਵਾਲੇ ਪਾਸੇ ਕੋਈ ਖਤਰਾ ਨਹੀਂ, ਕੋਈ ਪਾਣੀ ਨਹੀਂ ਹੈਗਾ। ਇਹ ਤਸਵੀਰਾਂ ਗੀਆਂ ਮੋਹਾਲੀ ਦੀਆਂ ਸਵੇਰ ਦੀਆਂ, ਅੱਜ ਸਵੇਰੇ ਬਾਰਿਸ਼ ਪਈ ਆ, ਦੇਖੋ ਕਿੰਨੀ ਗਾ ਇਹ। ਇਹ ਝੁੱਟੀ ਜਿਹੀ ਲੱਗ ਜਾਂਦੀ 10-15 ਮਿੰਟ ਦੀ, ਅੱਧਾ ਘੰਟਾ ਇਸ ਤਰ੍ਹਾਂ ਆਉਂਦਾ ਹੈਗਾ, ਉਹ ਪਾਣੀ ਸੋਕ ਲੈਂਦੇ ਧਰਤੀ, ਕਿੰਨਾ ਕੁ ਹੁੰਦਾ ਹੈਗਾ, ਤੁਰਦਾ ਨਹੀਂ ਪਾਣੀ। ਇਹੀ ਹਾਲ ਸਿਰਮੌਰ ਸੋਲਨ ਦੇ ਵਿੱਚ ਆ, ਬਾਰਿਸ਼ ਹੋ ਰਹੀ ਹੈਗੀ, ਮੈਨੂੰ ਵੀਡੀਓ ਆ ਰਹੀਆਂ ਗੀਆਂ, ਪਰ ਉਹ ਉਹਦੀ ਸੋਕ ਲੈਂਦਾ, ਪਾਣੀ ਤੁਰਦਾ ਨਹੀਂ ਹੈਗਾ। ਕਿਸੇ ਨਦੀ ਨਾਲੇ 'ਚ ਪਾਣੀ ਤੁਰਿਆ ਨਹੀਂ ਹੈਗਾ, ਨਾ ਘੱਗਰ 'ਚ ਤੁਰਿਆਗਾ ਨਾ ਮਾਰਕੰਡਾ 'ਚ ਤੁਰਿਆਗਾ, ਨਾਰਮਲ ਪਾਣੀ ਆਏ ਤਾਂ ਹੁਣ ਚੱਲਣਾ ਹੀ ਆ ਬਰਸਾਤੀ ਨਾਲੇ ਨਦੀਆਂ ਇਹ, ਪਰ ਡਰ ਵਾਲਾ ਪਾਣੀ ਕਿਸੇ 'ਚ ਕੁਝ ਨਹੀਂ ਹੈਗਾ, ਨਾ ਬੱਦੀ ਵਾਲੇ ਪਾਸੇ ਕਿਸੇ ਪਾਸੇ ਨਹੀਂ ਹੈਗਾ। ਠੀਕ ਮਿੱਤਰੋ, ਤਿੰਨ ਚਾਰ ਗੱਲਾਂ ਕਲੀਅਰ ਹੋ ਗਈਆਂ। ਸਤਲੁਜ ਬਿਆਸ ਚੜ੍ਹਿਆ ਹੋਇਆ ਪੂਰਾ, ਹੁਸ਼ਿਆਰਪੁਰ ਵਾਲੇ ਪਾਸੇ ਖਤਰੇ ਹੀ ਖਤਰੇ ਆ, ਉਧਰਲੇ ਪਾਸੇ ਪਾਣੀ ਛੱਡਣਗੇ, 100% ਛੱਡਣਗੇ। ਉਹ ਬੰਦੇ ਆਪਦਾ ਇੰਤਜ਼ਾਮ ਕਰਕੇ ਰੱਖਣ। ਹੁਸ਼ਿਆਰਪੁਰ ਫਾਜ਼ਿਲਕਾ ਉਧਰਲੇ ਪਾਸੇ ਪਾਣੀ ਆਊਗਾ, ਛੱਡਣਗੇ। ਘੱਗਰ ਵਾਲੇ ਪਾਸੇ ਕੋਈ ਖਤਰਾ ਨਹੀਂ। ਮੈਂ ਕਹਿੰਦਾ ਵੀ ਕਿੰਨੇ ਪਰਸੈਂਟ ਕਹਾਂ ਮੈਂ, ਜਮੀ ਨਹੀਂ ਹੈਗਾ ਗਾ। ਇਸ ਵਕਤ ਅੱਜ 16 ਜੁਲਾਈ ਤੱਕ ਹੈ ਹੀ ਨਹੀਂਗਾ, 16 ਜੁਲਾਈ ਨੂੰ ਕੁਝ ਵੀ ਨਹੀਂ ਹੈਗਾ। ਸੁਖਨਾ ਲੇਕ ਦਾ ਪਾਣੀ ਦਾ ਪੱਧਰ ਘਟਿਆ ਹੈਗਾ। ਲਓ ਚਲੋ ਲਾਉਣਾ ਸ਼ਾਟ ਆ, ਦੇਖੋ ਹੁਣ ਤੁਸੀਂ ਮਿਲਿਆ ਕੇ ਦੇਖੋ, 14 ਤਰੀਕ ਵਾਲੀ ਵੀਡੀਓ ਨਾਲ ਮਿਲਿਆ ਲਓ ਤੇ 12 ਵਾਲੀ ਨਾਲ ਮਿਲਿਆ ਲਓ, ਦੇਖੋ ਕਿੰਨਾ ਹੋ ਗਿਆ, ਘਟਿਆ ਹੋਇਆ ਨਾ। ਇਹ ਹਾਲਾਤ ਨੇ ਸੁਖਨਾ ਲੇਕ ਦੇ। ਸੁਖਨਾ ਲੇਕ ਦੇ ਆਸੇ-ਪਾਸੇ ਦਰਖਤ ਆ, ਮੈਂ ਪਹਿਲਾਂ ਹੀ ਕਹਿਣਾ ਗਾ ਦਰਖਤ ਆ, ਉਹਦਾ ਪਾਣੀ ਬਹੁਤ ਛੇਤੀ ਘਟਦਾ ਹੈਗਾ। ਆ ਦੇਖੋ ਘਟਿਆ ਹੋਇਆ ਨਾ ਪਾਣੀ, ਉਹਦੀ ਸਫਾਈ ਚੱਲੀ ਜਾਂਦੀ ਆ। ਆ ਦੇਖੋ ਮਸ਼ੀਨ ਫਿਰਦੀ, ਸੁਖਨਾ ਲੇਕ ਦੀ ਸਫਾਈ ਚੱਲਦੀ ਆ, ਪਾਣੀ ਦਾ ਲੈਵਲ ਘਟਿਆ ਹੋਇਆ ਹੈਗਾ, ਉਹਦੇ ਵਿੱਚ ਕੋਈ ਪਾਣੀ ਨਹੀਂ ਹੈਗਾ, ਕਿਉਂਕਿ ਉਹਦੇ ਵਿੱਚ ਪਾਣੀ ਬਹੁਤ ਥੋੜ੍ਹੇ ਏਰੀਏ ਦਾ ਪੈਂਦਾ, ਉਹਦੇ 'ਚ ਇਕੱਲੇ ਪਹਾੜਾਂ ਦਾ ਪਾਣੀ ਪੈਂਦਾ ਹੈਗਾ, ਉਹ ਵੀ ਥੋੜ੍ਹੇ ਜਿਹੇ ਏਰੀਏ ਦਾ ਪਾਣੀ ਪੈਂਦਾ, ਉਹਦਾ ਕਰਕੇ ਉਹਦਾ ਪਾਣੀ ਇੰਨਾ ਛੇਤੀ ਵੱਧਦਾ ਨਹੀਂ ਹੈਗਾ ਤੇ ਘਟਦਾ ਉਹਦਾ ਪਾਣੀ ਬਹੁਤ ਛੇਤੀ ਆ, ਉਹਦੇ ਵਿੱਚੋਂ ਪਾਣੀ ਨਹੀਂ ਛੱਡਿਆ ਜਾਂਦਾ ਗਾ। 14 ਤਰੀਕ ਨੂੰ ਪਾਣੀ ਛੱਡਿਆ ਗਾ, ਚੰਡੀਗੜ੍ਹ ਦੇ ਸੜਕਾਂ ਤੇ ਪਾਣੀ ਆਇਆ ਗਾ। ਆਹ ਦੇਖੋ ਇਹ 14 ਤਰੀਕ ਦਾ ਹੈਗਾ, ਇਹ ਉਸ ਦਿਨ ਮੈਂ ਵੀਡੀਓ ਰਿਕਾਰਡ ਕੀਤੀ ਸੀਗੀ, ਮੈਂ ਲੰਘਿਆ ਸੀ 8 ਸੈਕਟਰ ਦੇ ਵਿੱਚ ਦੀ, ਇਹੋ ਜਿਹਾ ਮਾਹੌਲ ਸੀਗਾ। ਸੁਖਨਾ ਲੇਕ ਦੇ ਪਾਸੇ ਪਾਣੀ ਸੀਗਾ, ਪਰ ਉਹ ਸਿਰਫ ਫੱਟੇ ਚੈੱਕ ਕਰਨ ਖਾਤਰ ਛੱਡਿਆ ਸੀਗਾ। ਸਾਰੇ ਫੱਟੇ ਖੋਲ ਕੇ ਦੇਖੇ ਸੀਗੇ, ਥੋੜਾ ਜਿਹਾ ਟਾਈਮ ਖੋਲੇ ਸੀ। ਆ ਦੇਖੋ, ਇਹੋ ਜਿਹਾ ਮਾਹੌਲ ਸੀਗਾ। ਉਦੋਂ ਬਾਅਦ ਉਹ ਬੰਦ ਕਰਤੇ ਸੀਗੇ। ਉਹ ਫੱਟੇ ਚੱਕ ਕੇ ਦੇਖੇ ਸੀ ਵੀ ਜਾਮ ਜੂਮ ਤਾਂ ਨਹੀਂ ਹੋਏ ਵੇ, ਚੱਕੇ ਜਾਣਗੇ ਜੇ ਲੋੜ ਪੈਗੀ, ਤਾਂ ਕਰਕੇ ਆ। ਨਹੀਂ, ਸੁਖਨਾ ਲੇਕ ਦੇ ਵਿੱਚੋਂ ਪਾਣੀ ਨਹੀਂ ਛੱਡਦੇ, ਨਹੀਂ ਛੱਡਦੇ, ਨਹੀਂ ਛੱਡਦੇ ਜਲਦੀ ਜਲਦੀ। ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਕਸ਼ੱਲਿਆ ਡੈਮ ਹੈਗਾ, 70-75% ਭਰਿਆ ਪਿਆ ਹੈਗਾ ਉਹ। ਇੱਕ ਗੱਲ ਹੋਰ ਵੀ ਆ, ਜਿਹੜੇ ਡੈਮ ਹੁੰਦੇ ਆ, ਝੀਲਾਂ ਹੁੰਦੀਆਂ, ਇਹਨਾਂ ਦਾ ਜਿਹੜਾ ਪਾਣੀ ਦਾ ਪੱਧਰ ਹੈਗਾ, ਜਿਹੜਾ ਇਹਨਾਂ ਦਾ ਪਾਣੀ ਦਾ ਲੈਵਲ ਹੁੰਦਾ ਨਾ, ਉੱਪਰਲੇ ਪਾਸੇ ਆ ਕੇ ਹੀ ਹੁੰਦਾਗਾ। ਮਤਲਬ 70% ਪਾਣੀ, 75% ਇਹਨਾਂ ਦੇ ਉੱਪਰ ਆ ਕੇ ਸਟੋਰੇਜ ਵੱਧਦੀ ਇਹਨਾਂ ਦੀ। ਭਾਖੜਾ ਪੂਰਾ ਖਤਰੇ 'ਚ ਹੈਗਾ। ਉਧਰਲੇ ਪਾਸੇ ਵਾਲੇ ਸੁਚੇਤ ਰਹਿਣ ਪੂਰੇ ਜ਼ਿਆਦੇ, 100% ਪਾਣੀ ਛੱਡਣਗੇ। ਆਪਣੇ ਘੱਗਰ ਵਾਲੇ ਪਾਸੇ ਕੁਛ ਨਹੀਂ ਆਉਂਦਾਗਾ, ਕੋਈ ਡਰਨ ਦੀ ਲੋੜ ਨਹੀਂ। ਅੱਜ ਮੈਨੂੰ ਇੰਨੀਆਂ ਕਾਲਾਂ ਆਈਆਂ ਵੀ ਘੱਗਰ ਵਾਲੇ ਪਾਸੇ ਪਾਣੀ ਆ ਰਿਹਾ, ਘੱਗਰ ਵਾਲੇ ਪਾਸੇ ਪਾਣੀ ਆ ਰਿਹਾ। ਨਹੀਂ ਮਿੱਤਰੋ, ਘੱਗਰ ਵਾਲੇ ਪਾਸੇ ਪਾਣੀ ਨਹੀਂ ਹੈਗਾ, ਨਹੀਂ ਆ ਰਿਹਾ। ਇਸ ਵਕਤ 16 ਜੁਲਾਈ ਨੂੰ ਨਹੀਂ ਹੈਗਾਗਾ। ਇਹ ਸਵੇਰੇ ਮੋਹਾਲੀ ਦਾ ਮੌਸਮ ਸੀ 8 ਵਜੇ ਦਾ, ਇਹੋ ਜਿਹਾ ਮੀਂਹ ਸੀਗਾ, ਇੰਨਾ ਕੁ ਆਇਆ ਸੀਗਾ, 7 ਤੋਂ 8 ਦੇ ਵਿਚਾਲੇ ਜੇ। ਇਹ ਆਹ ਸੋਲਨ ਦਾ ਗਾ, ਆਹ ਸੋਲਨ ਕਿਣਮਣ ਕਣੀ ਹੋਈ ਜਾਂਦੀ ਆ। ਇਹ ਵੀ ਸਵੇਰੇ 8-9 ਵਜੇ ਦਾ ਗਾ। ਕਿਤੇ ਕੁਛ ਨਹੀਂ ਹੈਗਾ, ਘੱਗਰ ਵਾਲੇ ਪਾਸੇ ਕੁਛ ਨਹੀਂ ਹੈਗਾ, ਕਿਤੋਂ ਪਾਣੀ ਨਹੀਂ ਆਉਂਦਾ ਇਹ 'ਚ। ਹਾਂ, ਇੱਕ ਗੱਲ ਹੈਗੀ ਆ, ਭਾਖੜਾ ਦੀ ਮੁਰੰਮਤ ਤੇ ਜ਼ੋਰ ਲਾਓ। ਉਹ ਕਹੋ 1955 ਦੀ ਚੱਲੀ ਜਾਂਦੀ ਆ, ਉਹਦੀ ਮੁਰੰਮਤ ਕਰਨ ਵਾਲੀ ਆ, ਉਹਦੇ ਤੇ ਜ਼ੋਰ ਲਾਓ। ਜਿਹੜੇ ਤਕਨੀਕੀ ਬੰਦੇ ਨੇ ਉਹਦੇ ਵਿੱਚ ਰਹਿੰਦੇ ਆ, ਜਿਵੇਂ ਗੋਤਾਖੋਰ ਵਗੈਰਾ ਗਏ ਹੋਰ ਆ, ਦੇਖਦੇ ਆ ਆਪਾਂ ਵੀਡੀਓ, ਅਨਮੋਲ ਕਵਾਤਰੇ ਦੀ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਕਿਹਾਗਾ, ਉਹ ਜ਼ਰੂਰਤ ਆ, ਉਹਦੇ ਤੇ ਜ਼ੋਰ ਲਾਓ। ਠੀਕ ਮਿੱਤਰੋ, ਦੁਬਾਰਾ ਫੇਰ ਰਿਪੀਟ ਕਰਦਾ, ਕਿਸੇ ਸੁਖਨਾ 'ਚ ਪਾਣੀ ਨਹੀਂ ਹੈਗਾ, ਕਿਸੇ ਕਸੱਲਿਆ 'ਚ ਪਾਣੀ ਨਹੀਂ ਹੈਗਾ, ਘੱਗਰ ਵਾਲੇ ਪਾਸੇ ਕੋਈ ਪਾਣੀ ਨਹੀਂ ਹੈਗਾ। ਨਾਰਮਲ ਚੱਲਦੇ ਆ, ਮਾਰਕੰਡਾ ਨਾਰਮਲ ਆ, ਕੁਛ ਨਹੀਂ ਹੈਗਾ। ਬਰਸਾਤੀ ਨਦੇ ਨਾਲੀਆਂ, ਇਹਨਾਂ 'ਚ ਪਾਣੀ ਆਊਗਾ, ਹੋਰ ਇਹਨਾਂ 'ਚ ਕੀ ਆਊਗਾ? ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਹੈਗਾ। ਠੀਕ ਮਿੱਤਰੋ, ਕੋਈ ਡਰਨ ਵਾਲੀ ਗੱਲ ਨਹੀਂ, ਮੈਂ ਦਾਅਵਾ ਕਰਦਾ ਕੁਛ ਨਹੀਂ ਹੈਗਾ। ਕੋਈ ਕੁਛ ਕਹੀ ਜਾਵੇ, ਤੁਹਾਨੂੰ ਮੈਂ ਵਾਅਦਾ ਕਰਦਾ ਵੀ ਇਸ ਵਕਤ 16 ਜੁਲਾਈ ਨੂੰ ਘੱਗਰ ਦੇ ਵਿੱਚ ਕੋਈ ਖਤਰਾ ਨਹੀਂ, ਕੋਈ ਡਰ ਨਹੀਂ। ਪੰਜਾਬ ਦਾ ਪਾਣੀ ਉਹ ਘੱਗਰ ਦੇ ਵਿੱਚ ਆ ਜਾਂਦਾਗਾ, ਉਹ ਇੱਕਦਮ ਵੱਧ ਜਾਂਦਾ ਕਿਉਂਕਿ ਨੇੜੇ ਆ। ਇਧਰੋਂ ਨਹੀਂ ਪਾਣੀ ਪੂਣੀ ਆਉਂਦਾ ਹਿਮਾਚਲ ਵਾਲੇ ਪਾਸਿਓਂ, ਇਧਰੋਂ, ਇਧਰੋਂ, ਇਧਰੋਂ ਕੁਛ ਨਹੀਂ ਹੈਗਾ। ਅੱਖਾਂ ਬੰਦ ਕਰਕੇ ਵੀਡੀਓ ਬਣਾਉਣੀ ਪੈਂਦੀ ਆ, ਗਰਮੀ ਬੜੀ ਆਈ ਜਾਂਦੀ ਆ। ਘੱਗਰ ਦੀ ਅਪਡੇਟ ਲੈਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਆ ਕਰੋ, ਘੰਟੀ ਜੀ ਵੀ ਦੱਬ ਦਿਆ ਕਰੋ। ਸਤਿ ਸ਼੍ਰੀ ਅਕਾਲ।